ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ ਗਗਨ ਦਮਾਮਾ ਬਾਜਿਆ, ਭਾਗ 34ਵਾਂ। ਇਤਿਹਾਸ ਅਨੁਸਾਰ ਪੰਜਾਬ ਭਾਰਤ ਦਾ ਮੁੱਖ ਦਰਵਾਜ਼ਾ ਹੋਣ ਕਰਕੇ ਪਿਛਲੀਆਂ ਲਗਭਗ 7-8 ਸਦੀਆਂ ਤੋਂ ਇਸ ਨੂੰ ਸਮੇਂ-ਸਮੇਂ ਜ਼ਰਵਾਨਿਆਂ ਨਾਲ ਲੋਹਾ ਲੈਣਾ ਪਿਆ। ਮਿਥਿਹਾਸ ਦੀ ਗਵਾਹੀ ਹੈ ਕਿ ਪੰਜਾਬ ਦੀ ਧਰਤੀ ਨੂੰ ਜੰਗੋ-ਜਦਲ ਦੀ ਗੁੜ੍ਹਤੀ ਇਸ ਦੇ ਜਨਮ ਸਮੇਂ ਤੋਂ ਹੀ ਮਿਲੀ ਹੋਈ ਹੈ ਤੇ ਉਦੋਂ ਤੋਂ ਜਦੋਂ ਕੁਰੂਕਸ਼ੇਤਰ ਵਿੱਚ ਕੌਰਵਾਂ-ਪਾਂਡਵਾਂ ਦਾ ਮਹਾਂਯੁੱਧ ਹੋਇਆ ਸੀ। ਇਹਨਾਂ ਇਤਿਹਾਸਕ ਅਤੇ ਮਿਥਿਹਾਸਕ ਸਹਿਤਾਂ ਬਾਰੇ ਅਕਸਰ ਸੋਚਿਆ ਜਾਂਦਾ ਸੀ, ਸੋਚਿਆ ਹੀ ਨਹੀਂ ਬਲਕਿ ਇੱਕ ਤਰ੍ਹਾਂ ਨਾਲ ਸ਼ੰਕਾ ਕੀਤੀ ਜਾਂਦੀ ਸੀ ਜੋ ਕਿਵੇਂ ਇਹ ਗੱਲ ਸੰਭਵ ਹੋ ਸਕਦੀ ਹੈ ਕਿ ਏਡੇ ਵੱਡੇ, ਭਿਆਨਕ ਤੇ ਏਡੇ ਜ਼ੋਰਾਵਰ ਆਕਰਮਣਕਾਰੀਆਂ ਦੇ ਟਿੱਡੀ ਦਲਾਂ ਨਾਲ ਮੁੱਠੀ ਭਰ ਪੰਜਾਬੀ ਟੱਕਰ ਲੈਂਦੇ ਰਹੇ ਹੋਣਗੇ। ਪੰਜਾਬੀਆਂ ਦੇ ਖ਼ਮੀਰ ਵਿੱਚ ਹੀ ਇਹ ਆਦਤ ਮਿਲੀ ਹੋਈ ਹੈ ਕਿ ਇਹਨਾਂ ਲੋਕਾਂ ਨੂੰ ਜਦੋਂ-ਜਦੋਂ ਵੀ ਦੁਸ਼ਮਣ ਦੇ ਟਾਕਰੇ ਤੋਂ ਵਿਹਲ ਮਿਲੀ, ਇਹ ਆਲਸੀ ਤੇ ਆਰਾਮ-ਤਲਬ ਹੋ ਜਾਂਦੇ ਰਹੇ। ਪਰ ਜਿਉਂ ਹੀ ਆਪਣੀ ਧਰਤੀ ਦੇ ਕਿਸੇ ਹਿੱਸੇ ਉੱਤੇ ਚੰਡੀ ਖੜਕਣ ਦੀ ਆਵਾਜ਼ ਇਹਨਾਂ ਦੇ ਕੰਨੀਂ ਪਈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਕਥਨ "ਜਵੇ ਵਣ ਲਾਗੇ ਤਵੇ ਰੋਸ ਜਾਗੇ" ਅਨੁਸਾਰ ਇਹ ਲੋਕ ਸਹੇਲੀ ਤੋਂ ਸੱਪ ਬਣ ਕੇ ਦੁਸ਼ਮਣ ਉੱਤੇ ਟੁੱਟ ਪੈਂਦੇ ਰਹੇ। ਅਖਾਣ ਹੈ ਕਿ ਇਤਿਹਾਸ ਕਦੀ-ਕਦੀ ਆਪਣੇ ਆਪ ਨੂੰ ਦੁਹਰਾਇਆ ਕਰਦਾ ਹੈ ਤੇ ਇਸ ਸੱਚਾਈ ਦਾ ਪ੍ਰਤੀਕ ਹੈ 20ਵੀਂ ਸਦੀ ਦਾ ਸਾਲ, ਜਦੋਂ ਇਤਿਹਾਸ ਨੇ ਆਪਣੇ ਆਪ ਨੂੰ ਦੁਹਰਾਇਆ, ਬਲਕਿ ਇਹ ਸਾਲ ਪੰਜਾਬੀਆਂ ਲਈ ਇੱਕ ਬਹੁਤ ਵੱਡੀ ਚੁਣੌਤੀ ਲੈ ਕੇ ਚੜ੍ਹਿਆ, ਉਹਨਾਂ ਦੀ ਪੰਜਾਬੀਅਤ ਦਾ ਇਮਤਿਹਾਨ ਲੈਣ ਲਈ। ਉਂਜ ਤਾਂ ਪਿਛਲੇ ਕਾਫ਼ੀ ਸਮੇਂ ਤੋਂ ਭਾਰਤ ਤੇ ਪਾਕਿਸਤਾਨ ਵਿਚਾਲੇ ਮੁੱਠਭੇੜਾਂ ਦਾ ਸਿਲਸਿਲਾ ਜਾਰੀ ਸੀ, ਪਰ ਸਤੰਬਰ ਮਹੀਨਾ ਚੜ੍ਹਿਆ ਹੀ ਇਸ ਲੜਾਈ ਨੇ ਨਵੀਂ ਕਰਵਟ ਲਈ, ਜਦੋਂ ਪੰਜਾਬ ਵਿੱਚ ਨਵਾਂ ਮੋਰਚਾ ਕਾਇਮ ਹੋਇਆ। ਇਹ ਮੋਰਚਾ ਇਤਨੇ ਝਟਪਟੀ ਢੰਗ ਨਾਲ ਜ਼ਹੂਰ ਵਿੱਚ ਆਇਆ, ਜਿਸ ਦਾ ਕਿਸੇ ਨੂੰ ਚਿੱਤ ਚੇਤਾ ਵੀ ਨਹੀਂ ਸੀ। 5 ਸਤੰਬਰ ਦੀ ਰਾਤੀਂ ਕਿਸੇ ਨੂੰ ਗੁਮਾਨ ਤੱਕ ਨਹੀਂ ਸੀ ਕਿ ਵੱਡੇ ਵੇਲੇ ਦਾ ਸੂਰਜ ਚੜ੍ਹਨ ਤੋਂ ਪਹਿਲਾਂ ਪੰਜਾਬ ਦੀ ਧਰਤੀ ਕਰਬਲਾ ਦਾ ਮੈਦਾਨ ਬਣ ਜਾਵੇਗੀ। ਦੁਸ਼ਮਣ ਉੱਤੇ ਦੁਸ਼ਮਣ ਦਾ ਹਮਲਾ ਹੋਣਾ, ਇਹ ਗੱਲ ਕੋਈ ਵਿਲੱਖਣ ਨਹੀਂ ਸਮਝੀ ਜਾਂਦੀ, ਪਰ ਜਿਹੜੀ ਗੱਲ ਵਿਲੱਖਣਤਾ ਤੋਂ ਵੀ ਅਗਾਂਹ ਵਧ ਕੇ ਅਸੰਭਵਤਾ ਦੀ ਸੀਮਾ ਨੂੰ ਜਾ ਛੂੰਹਦੀ ਹੈ, ਉਹ ਇਹ ਕਿ ਕਿੰਜ ਇਸ ਇੱਕੋ ਰਾਤ ਵਿੱਚ ਐਡਾ ਭਾਰੀ ਮੋਰਚਾ ਲੱਗ ਗਿਆ। ਨਿਰਾ ਲੱਗ ਹੀ ਨਹੀਂ, ਬਲਕਿ ਜਿੱਤਿਆ ਵੀ ਗਿਆ। ਜਿਉਂ ਹੀ ਲੋਕਾਈ ਨੀਂਦਰ ਤੋਂ ਬੇਦਾਰ ਹੋਈ ਕਿ ਹਰ ਕਿਸੇ ਦੀ ਜ਼ੁਬਾਨੋਂ ਸੁਣਾਈ ਦੇਣ ਲੱਗਾ, ਪੱਛਮੀ ਪੰਜਾਬ ਉੱਤੇ ਹਮਲਾ ਹੋ ਗਿਆ। ਭਾਰਤੀ ਸੈਨਾ ਦਾ ਇਹ ਹਮਲਾ, ਜਿਸ ਨੂੰ ਭਾਰਤੀ ਸੈਨਾ ਦਾ ਚਮਤਕਾਰ ਹੀ ਕਹਿਣਾ ਬਣਦਾ ਹੈ, ਇੱਕ ਬੱਝਵੀਂ-ਮਿੱਥਵੀਂ ਯੋਜਨਾ ਦੇ ਆਧਾਰ 'ਤੇ ਸੀ, ਜਿਸ ਅਨੁਸਾਰ ਰਾਤੋ-ਰਾਤ ਮਿਲਟਰੀ ਦਾ ਅੱਧੇ ਚੰਨ ਵਰਗੀ ਗੋਲਾਈ ਵਿੱਚ ਘੇਰਾ ਕਾਇਮ ਕੀਤਾ ਗਿਆ ਤੇ ਤਿੰਨਾਂ ਪਾਸਿਆਂ, ਵਾਹਗਾ, ਖਾਲੜਾ ਅਤੇ ਕਸੂਰ ਦੀਆਂ ਸੀਮਾਵਾਂ ਵੱਲ ਐਨ ਇੱਕੋ ਵੇਲੇ ਅਗਾਂਹ ਵਧਣਾ ਸ਼ੁਰੂ ਹੋਇਆ।
ਇਸ ਤੋਂ ਛੁੱਟ ਰਾਵੀ ਦਰਿਆ ਦੇ ਨਿਕਟਵਰਤੀ ਖੇਤਰ ਡੇਰਾ ਬਾਬਾ ਨਾਨਕ ਵਾਲੇ ਪਾਸਿਓਂ ਵੀ ਫ਼ੌਜ ਨੇ ਮਾਰਚ ਕਰ ਦਿੱਤਾ। ਇੱਕ ਵਾਰ ਵੀ ਤੇ ਅਚਿੰਤੇ ਹੀ ਚਾਰ ਪਾਸਿਓਂ ਹੋਏ ਇਸ ਹਮਲੇ ਦੇ ਰੂਪ ਵਿੱਚ ਕਹਿਰ ਟੁੱਟ ਪਵੇਗਾ। ਪਾਕੀ ਜਰਨੈਲਾਂ ਨੂੰ ਇਸ ਦੀ ਉੱਕਾ ਉਮੀਦ ਨਹੀਂ ਸੀ। ਇਸ ਤੋਂ ਪਹਿਲਾਂ ਕਿ ਪਾਕਿਸਤਾਨੀ ਫ਼ੌਜ ਨੂੰ ਮੁਕਾਬਲੇ ਦਾ ਅਵਸਰ ਮਿਲਦਾ, ਮਾਮਲਾ ਕਿਤੇ ਦਾ ਕਿਤੇ ਜਾ ਪਹੁੰਚਿਆ। ਇੱਕ ਵਾਰੀ ਤਾਂ ਪਾਕਿਸਤਾਨੀ ਸੈਨਾ ਨੂੰ ਸਣੇ ਸੈਨਾ ਨਾਇਕਾਂ ਦੇ ਹੱਥਾਂ-ਪੈਰਾਂ ਦੀ ਪੈ ਗਈ। ਪਰ ਇਸ ਦਾ ਇਹ ਮਤਲਬ ਨਹੀਂ ਕਿ ਪਾਕਿਸਤਾਨੀ ਸੈਨਾ ਨੇ ਗੋਡੇ ਹੀ ਟੇਕ ਦਿੱਤੇ ਹਨ। ਹਮਲਾ ਭਾਵੇਂ ਉੱਕਾ ਹੀ ਉਹਨਾਂ ਦੇ ਕਿਆਸ ਤੋਂ ਉਲਟ ਸੀ, ਪਰ ਉਹਨਾਂ ਦੀ ਡਿਫੈਂਸ ਲਾਈਨ ਵੀ ਤਾਂ ਕੋਈ ਮਾਮੂਲੀ ਕਿਸਮ ਦੀ ਨਹੀਂ ਸੀ। ਕਿਸ ਤਰ੍ਹਾਂ ਦੀ ਸੀ ਇਹ ਲਾਈਨ? ਸਭ ਤੋਂ ਪਹਿਲਾਂ ਸਾਨੂੰ ਇਸ ਬੰਨੇ ਇੱਕ ਨਜ਼ਰ ਮਾਰ ਲੈਣੀ ਚਾਹੀਦੀ ਹੈ। ਵਾਹਗੇ ਤੋਂ ਲੈ ਕੇ ਧੁਰ ਲਾਹੌਰ ਤੱਕ ਦਾ ਲਗਭਗ ਇੱਕ ਤਿਹਾਈ ਖੇਤਰ ਉਹਨਾਂ ਨੇ ਕਿਸੇ ਨਾ ਕਿਸੇ ਸ਼ਕਲ ਵਿੱਚ ਡਿਫੈਂਸ ਲਾਈਨ ਬਣਾ ਰੱਖਿਆ ਸੀ, ਜਿਸ ਦਾ ਇੱਕ ਸਿਰਾ ਇੱਚੋਗਿੱਲ ਨਹਿਰ ਨਾਲ ਤੇ ਦੂਜਾ ਲਾਹੌਰ ਦੇ ਕਿਲ੍ਹੇ ਨਾਲ ਜੁੜਿਆ ਹੋਇਆ ਸੀ। ਇੱਚੋਗਿੱਲ ਨਹਿਰ ਭਾਵੇਂ ਪ੍ਰਗਟ ਤੌਰ 'ਤੇ ਸਧਾਰਨ ਨਹਿਰ ਹੀ ਜਾਪਦੀ ਸੀ, ਪਰ ਅਸਲ ਵਿੱਚ ਇਹ ਨਹਿਰ ਪਾਕਿਸਤਾਨ ਦੀ ਮੈਜਿਨੋ ਲਾਈਨ ਦਾ ਦਰਜਾ ਰੱਖਦੀ ਸੀ। ਇਸ ਦੇ ਦੋਹਾਂ ਕਿਨਾਰਿਆਂ ਉੱਤੇ 50-50 ਗਜ਼ ਦੇ ਫ਼ਾਸਲੇ ਉੱਤੇ ਅਜਿਹੀ ਕਿਸਮ ਦੇ ਬੰਕਰ ਉਸਾਰੇ ਗਏ ਸਨ, ਜਿਨ੍ਹਾਂ ਦਾ ਅੱਧਾ ਹਿੱਸਾ ਜ਼ਮੀਨ ਦੇ ਅੰਦਰ ਤੇ ਅੱਧਾ ਬਾਹਰ ਸੀ। ਇਹਨਾਂ ਪਿਲਬਾਕਸਾਂ ਦੀਆਂ ਕੰਧਾਂ ਤੇ ਛੱਤਾਂ ਨੂੰ ਮੋਟੇ ਸਰੀਏ ਦੇ ਜਾਲ, ਕੰਕਰੀਟ ਤੇ ਸੀਮਿੰਟ ਮਿਲਵੀਂ ਸਮੱਗਰੀ ਨਾਲ ਉਸਾਰਿਆ ਗਿਆ ਸੀ। ਇੱਕ-ਇੱਕ ਪਿਲਬਾਕਸ ਵਿੱਚ ਛੇ-ਛੇ ਗਲੀਆਂ ਅਤੇ ਉਹਨਾਂ ਗਲੀਆਂ ਵਿੱਚ ਤੋਪਾਂ, ਮਸ਼ੀਨ ਗਨਾਂ ਇਸ ਵਿਉਂਤ ਨਾਲ ਫਿੱਟ ਕੀਤੀਆਂ ਗਈਆਂ ਸਨ ਕਿ ਲੋੜ ਪੈਣ 'ਤੇ ਸੰਚਾਲਿਤ ਢੰਗ ਨਾਲ ਇਹਨਾਂ ਗਲੀਆਂ ਨੂੰ ਖੋਲ੍ਹਿਆ ਤੇ ਬੰਦ ਕੀਤਾ ਜਾ ਸਕੇ। ਇਸ ਤੋਂ ਛੁੱਟ ਹਰ ਇੱਕ ਪਿਲਬਾਕਸ ਵਿੱਚ ਗੋਲੇ-ਬਾਰੂਦ ਦਾ ਇਤਨਾ ਭਾਰੀ ਸਟਾਕ ਇਕੱਠਾ ਕੀਤਾ ਗਿਆ ਸੀ ਕਿ ਮਹੀਨਿਆਂ ਬੱਧੀ ਵਰਤਣ ਨਾਲ ਵੀ ਖ਼ਤਮ ਨਾ ਹੋਵੇ। ਇੱਚੋਗਿੱਲ ਦੇ ਇਹਨਾਂ ਪਿਲਬਾਕਸਾਂ ਤੱਕ ਹੀ ਡਿਫੈਂਸ ਲਾਈਨ ਸੀਮਤ ਨਹੀਂ ਸੀ। ਇਸ ਤੋਂ ਛੁੱਟ ਨਹਿਰ ਦੇ ਹੇਠ ਇੱਕ ਜ਼ਮੀਨ-ਦੋਜ਼ ਸੜਕ ਤਿਆਰ ਕੀਤੀ ਗਈ ਸੀ, ਜਿਹੜੀ ਲਾਹੌਰ ਦੇ ਕਿਲ੍ਹੇ ਵਿੱਚ ਜਾ ਕੇ ਖ਼ਤਮ ਹੁੰਦੀ ਸੀ। ਇਹ ਸੜਕ ਦੋ ਮਨੋਰਥਾਂ ਲਈ ਬਣਾਈ ਗਈ ਜਾਪਦੀ ਸੀ। ਇੱਕ ਤਾਂ ਕਿਲ੍ਹੇ ਵਿੱਚੋਂ ਹਰ ਕਿਸਮ ਦਾ ਫ਼ੌਜੀ ਸਾਮਾਨ ਮੋਰਚੇ ਤੱਕ ਪਹੁੰਚਾਇਆ ਜਾਵੇ, ਦੂਸਰਾ ਜੇ ਕਦੀ ਦੁਸ਼ਮਣ ਦਾ ਦਬਾਅ ਵਧਦਾ ਜਾਪੇ ਤਾਂ ਇਸੇ ਸੜਕ ਰਾਹੀਂ ਫ਼ੌਜਾਂ ਪਸਪਾ ਹੋ ਕੇ ਕਿਲ੍ਹੇ ਅੰਦਰ ਦਾਖ਼ਲ ਹੋ ਸਕਣ। ਇਸ ਪੱਖੋਂ ਪਾਕਿਸਤਾਨ ਦੇ ਦੁਸ਼ਮਣਾਂ ਨੂੰ ਇਹ ਗੱਲ ਮੰਨਣੋਂ ਨਵਾਰੀ ਨਹੀਂ ਹੋ ਸਕਦੀ ਕਿ ਪਾਕਿਸਤਾਨ ਵੱਲੋਂ ਪੂਰਬੀ ਪੰਜਾਬ ਉੱਤੇ ਹਮਲਾ ਕਰਨ ਦੀ ਜਿਹੜੀ ਤਿਆਰੀ ਪਿਛਲੇ ਕਈ ਸਾਲਾਂ ਤੋਂ ਉਹਨਾਂ ਵੱਲੋਂ ਕੀਤੀ ਜਾ ਰਹੀ ਸੀ, ਕਮਾਲ ਦਰਜੇ ਦੀ ਤਿਆਰੀ ਸੀ ਤੇ ਇਸ ਬਾਰੇ ਵੀ ਦੋ ਰਾਵਾਂ ਨਹੀਂ ਹੋ ਸਕਦੀਆਂ ਕਿ ਭਾਰਤੀ ਸੈਨਾ ਦੇ ਟਾਕਰੇ ਵਿੱਚ ਇਹ ਤਿਆਰੀ ਕਿਤੇ ਵੱਧ ਚੜ੍ਹ ਕੇ ਸੀ। ਲਾਹੌਰ ਤੋਂ ਲੈ ਕੇ ਚੁਗਿਲ ਤੀਕ ਉਹਨਾਂ ਨੇ ਨਿਰਾ ਫ਼ੌਲਾਦੀ ਕਿਸਮ ਦੇ ਮੋਰਚਿਆਂ ਦਾ ਹੀ ਜਾਲ ਨਹੀਂ ਸੀ ਵਿਛਾ ਰੱਖਿਆ, ਬਲਕਿ ਇਹਨਾਂ ਮੋਰਚਿਆਂ ਦੀ ਪਿੱਠ ਪਿੱਛੇ ਜੰਗੀ ਸਾਜ਼ੋ-ਸਮਾਨ ਦੇ ਵੀ ਅੰਬਾਰ ਉਸਾਰੇ ਹੋਏ ਸਨ, ਜਿਨ੍ਹਾਂ ਵਿੱਚ ਅਮਰੀਕਾ ਵੱਲੋਂ ਪ੍ਰਾਪਤ ਹੋਏ ਪੈਟਨ ਟੈਂਕਾਂ ਅਤੇ ਉੱਚ ਕੋਟੀ ਦੇ ਹਵਾਈ ਜਹਾਜ਼ਾਂ ਦਾ ਵੀ ਕੋਈ ਪਾਰਾਵਾਰ ਨਹੀਂ ਸੀ। 5 ਤੇ 6 ਸਤੰਬਰ ਵਿਚਲੀ ਰਾਤ ਦੋਪਾਸਿਓਂ ਜਿੰਨੀ ਅੱਗ ਵਰ੍ਹਾਈ ਗਈ, ਜ਼ਮੀਨੀ ਤੋਪਾਂ ਤੇ ਅਸਮਾਨੀ ਬੰਬਾਂ ਰਾਹੀਂ ਜਿਤਨਾ ਬਰੂਦ ਫੂਕਿਆ ਗਿਆ, ਇਸ ਨੂੰ ਨਿਰਹੇਰੀ ਸ਼ਿਵਜੀ ਦੇ ਤਾਂਡਵ ਦਾ ਪ੍ਰਤੀਕ ਹੀ ਕਿਹਾ ਜਾ ਸਕਦਾ ਹੈ। ਜਿਹੜਾ ਵੀ ਜੀਵਧਾਰੀ ਧਰਤੀ ਅਕਾਸ਼ ਦੀ ਚੱਕੀ ਦੇ ਇਹਨਾਂ ਜਵਾਲਾਮੁਖੀ ਪੁੜਾਂ ਵਿਚਾਲੇ ਆਇਆ, ਭਸਮ ਹੋ ਕੇ ਰਹਿ ਗਿਆ। ਜਿੰਨਾ ਕੁਝ ਇਸ ਤਾਂਡਵ ਦੀ ਲਪੇਟ 'ਚ ਆ ਗਿਆ, ਉਸ ਨੂੰ ਸੰਜੋਗ ਦੀ ਹੀ ਗੱਲ ਸਮਝਣਾ ਚਾਹੀਦਾ ਹੈ। ਦੋਵੇਂ ਦਲ ਇੱਕ ਦੂਜੇ ਦੇ ਮੁਕਾਬਲੇ ਵਿੱਚ ਉਸਰ ਤੀਕ ਜੰਮੇ ਰਹੇ, ਜਦੋਂ ਤੀਕ ਜਿੱਤ ਜਾਂ ਹਾਰ ਦੇ ਰੂਪ ਵਿੱਚ ਲੜਾਈ ਦਾ ਨਤੀਜਾ ਉਹਨਾਂ ਦੇ ਸਨਮੁਖ ਉਪਸਥਿਤ ਨਾ ਹੋ ਗਿਆ। ਇਸ ਵਿੱਚ ਕੋਈ ਸੰਦੇਹ ਨਹੀਂ ਕਿ ਪਾਕਿਸਤਾਨੀ ਸੈਨਿਕਾਂ ਨੇ ਮਰਦਾਨਵਾਰ ਇਹ ਜੰਗ ਲੜੀ ਤੇ ਲੜੀ ਵੀ 50-50 ਟਨ ਦੇ ਪੈਟਨ ਟੈਂਕਾਂ ਦੀ ਸਹਾਇਤਾ ਨਾਲ, ਜਿਨ੍ਹਾਂ ਵਿੱਚ 100-100 ਮਿਲੀਮੀਟਰ ਦੀਆਂ ਅੱਧੀ-ਅੱਧੀ ਦਰਜਨ ਤੋਪਾਂ ਅਤੇ ਇੱਕ-ਇੱਕ ਦਰਜਨ ਮਸ਼ੀਨ ਗੰਨਾਂ ਫਿੱਟ ਕੀਤੀਆਂ ਹੋਈਆਂ ਸਨ, ਜਿਨ੍ਹਾਂ ਵਿੱਚੋਂ ਲਗਾਤਾਰ 5 ਮਿੰਟਾਂ ਵਿੱਚ 10,000 ਗੋਲੇ ਅਤੇ 1 ਲੱਖ ਗੋਲੀਆਂ ਵਰ੍ਹਾਈਆਂ ਜਾ ਸਕਦੀਆਂ ਸਨ, ਜਿਨ੍ਹਾਂ ਦੇ ਮੁਕਾਬਲੇ ਵਿੱਚ ਭਾਰਤੀ ਸੈਨਾ ਪਾਸ ਟੈਂਕਾਂ ਦੀ ਸ਼ਕਲ ਵਿੱਚ ਜੇ ਕੁਝ ਹੈ ਸੀ ਤਾਂ ਬਜ਼ੂਰਾ ਤੇ ਨੈਟ ਕਿਸਮ ਦੇ ਛੋਟੇ-ਛੋਟੇ ਟੈਂਕ, ਸੋ ਵੀ ਬਾਹਰਲੀ ਗਿਣਤੀ ਵਿੱਚ ਆਪਣੇ ਹੀ ਦੇਸ਼ ਬੰਗਲੌਰ ਏਰੋਨੈਟਿਵ ਦੇ ਬਣੇ ਹੋਏ ਤੇ ਉਹ ਵੀ ਲੋੜ ਨਾਲੋਂ ਘੱਟ। ਇੰਨੇ ਭਾਰੀ ਫ਼ਰਕ ਦੇ ਹੁੰਦਿਆਂ ਵੀ ਜੇਕਰ ਇਸ ਮੁੱਠਭੇੜ ਵਿੱਚ ਭਾਰਤੀ ਸੈਨਾ ਨੇ ਪਾਕੀ ਦਲਾਂ ਨੂੰ ਪਰਾਜਿਤ ਕਰ ਲਿਆ ਤਾਂ ਇਸ ਦਾ ਕਾਰਨ? ਜਿੱਥੋਂ ਤੱਕ ਰਣ-ਭੂਮੀ ਵਿੱਚ ਵੀਰਤਾ ਦੇ ਜੌਹਰ ਦਿਖਾਉਣ ਦਾ ਸੰਬੰਧ ਹੈ, ਮੰਨਣਾ ਪਵੇਗਾ ਕਿ ਪਾਕਿਸਤਾਨੀ ਜਵਾਨਾਂ ਨੇ ਉਸੇ ਤਰ੍ਹਾਂ ਹੌਸਲੇ ਤੇ ਜ਼ਿੰਦਾ-ਦਿਲੀ ਨਾਲ ਇਹ ਲੜਾਈ ਲੜੀ, ਜਿਸ ਤਰ੍ਹਾਂ ਭਾਰਤੀ ਜਵਾਨਾਂ ਨੇ। ਫਿਰ ਵੀ ਜੇ ਇਸ ਘੱਲੂਘਾਰੇ ਦਾ ਨਤੀਜਾ ਭਾਰਤੀਆਂ ਦੇ ਪੱਖ ਵਿੱਚ ਰਿਹਾ ਤਾਂ ਇਸ ਦਾ ਸਬੱਬ ਇਹੋ ਸੀ ਕਿ ਪਾਕਿਸਤਾਨੀ ਸੈਨਿਕਾਂ ਪਾਸ ਜਿੰਨੇ ਵਧੀਆ ਸਾਧਨ ਸਨ, ਓਨੇ ਹੀ ਉਹਨਾਂ ਦਾ ਸੰਚਾਲਨ ਢੰਗ ਕਮਜ਼ੋਰ ਸੀ। ਜੇ ਕਦੀ ਪੈਟਨ ਆਦਿ ਟੈਂਕਾਂ ਅਤੇ ਮਿਗ ਆਦਿ ਹਵਾਈ ਜਹਾਜ਼ਾਂ ਨੂੰ ਚਲਾਉਣ ਅਤੇ ਉਹਨਾਂ ਰਾਹੀਂ ਹਮਲੇ ਰੋਕਣ ਦੀ ਟ੍ਰੇਨਿੰਗ ਵੀ ਉਹਨਾਂ ਨੂੰ ਉੱਚੇ ਪੱਧਰ ਦੀ ਮਿਲੀ ਹੁੰਦੀ ਤਾਂ ਇਤਨੀ ਛੇਤੀ ਉਹਨਾਂ ਦਾ ਸ਼ਿਕਸਤ ਖਾ ਜਾਣਾ ਮੁਸ਼ਕਲ ਸੀ। ਨਤੀਜੇ ਵਜੋਂ ਦਿਨ ਦਾ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਚੁਗਿਲ ਨਹਿਰ ਦਾ ਪੂਰਬੀ ਕਿਨਾਰਾ ਭਾਰਤੀ ਸੈਨਾ ਦੇ ਅਧਿਕਾਰ ਵਿੱਚ ਸੀ। ਮੀਲਾਂ ਤੱਕ ਇਸ ਕਿਨਾਰੇ ਦੀ ਧਰਤੀ ਮਨੁੱਖੀ ਲੋਥਾਂ ਤੇ ਫੱਟੜਾਂ ਨਾਲ ਅੱਟੀ ਪਈ ਸੀ, ਇਸ ਤੋਂ ਛੁੱਟ ਪਾਕਿਸਤਾਨੀ ਟੈਂਕਾਂ ਨਾਲ ਵੀ, ਜਿਹੜੇ ਰਾਤੋ-ਰਾਤ ਭਾਰਤੀ ਸੈਨਾ ਨੇ ਚੂਰ-ਮੂਰ ਕਰ ਦਿੱਤੇ ਸਨ। ਪਾਕੀ ਫ਼ੌਜਾਂ ਵੱਲੋਂ ਛੱਡੇ ਹੋਏ ਦੂਸਰੇ ਸਮਾਨ ਦਾ ਵੀ ਕੋਈ ਪਾਰਾਵਾਰ ਨਹੀਂ ਸੀ।
ਤੋਪਾਂ, ਰਾਈਫ਼ਲਾਂ, ਗੋਲਾ-ਬਾਰੂਦ, ਜੀਪਾਂ ਤੇ ਹੋਰ ਕਿੰਨਾ ਹੀ ਕੁਝ। ਖ਼ਾਸ ਕਰਕੇ ਇੱਚੋ ਗਿੱਲ ਦੇ ਪਿਲਬਾਕਸਾਂ ਦੀ ਹਾਲਤ ਤਾਂ ਡਾਢੀ ਹੀ ਤਰਸਯੋਗ ਸੀ। ਜਿਨ੍ਹਾਂ ਉੱਤੇ ਉਸਾਰਨ ਵਿੱਚ 10-15 ਸਾਲ ਲੱਗੇ ਹੋਣਗੇ, ਉਹਨਾਂ ਦੀਆਂ ਕੰਧਾਂ ਤੇ ਛੱਤਾਂ ਇਸ ਵੇਲੇ ਮਲਬੇ ਦੇ ਢੇਰਾਂ ਤੋਂ ਵੱਧ ਕੁਝ ਨਹੀਂ ਸਨ। ਸਭ ਤੋਂ ਬੁਰੀ ਹਾਲਤ ਸੀ ਇੱਚੋ ਗਿੱਲ ਦੇ ਪੁਲ ਦੀ, ਜਿਸ ਨੂੰ ਪਾਕੀ ਸੈਨਾ ਨੇ ਪਸਮਾਈ ਦੇ ਦੌਰਾਨ ਤਬਾਹ ਕਰ ਦਿੱਤਾ ਸੀ। ਪੁਲ ਦੇ ਦੋਵੇਂ ਸਿਰੇ ਤਾਂ ਕੁਝ ਠੀਕ ਹਾਲਤ ਵਿੱਚ ਨਜ਼ਰੀਂ ਆ ਰਹੇ ਸਨ, ਪਰ ਵਿਚਕਾਰਲਾ ਹਿੱਸਾ ਨਸ਼ਟ ਹੋ ਕੇ ਪਾਣੀ ਵਿੱਚ ਡੁੱਬ ਪਿਆ ਸੀ, ਜਿਵੇਂ ਰੀੜ੍ਹ ਦੀ ਹੱਡੀ ਟੁੱਟ ਗਈ ਹੋਵੇ। ਇੱਕੋ ਰਾਤ ਦੀ ਲੜਾਈ ਨੇ ਫ਼ੈਸਲਾ ਦਿੱਤਾ ਕਿ ਪੰਜਾਬ ਦੇ ਇਸ ਇਤਿਹਾਸਕ ਮੋਰਚੇ ਵਿੱਚ ਕਿਸ ਧਿਰ ਨੂੰ ਜਿੱਤ ਦਾ ਸਿਹਰਾ ਪ੍ਰਾਪਤ ਹੋਇਆ ਤੇ ਕਿਸ ਦੀ ਕਿਸਮਤ ਵਿੱਚ ਹਾਰ ਲਿਖੀ ਸੀ। ਧੰਨਵਾਦ।